ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਆਪਾਂ ਕੰਮ ਕਰ ਲਏ ਨਿਬੇੜ ਤੇ ਬਾਜ ਤੇ ਮਨਦੀਪ ਗੇੜਾ ਲੈ ਕੇ ਆਏ ਐਕਟਿਵਾ ਦਾ, ਤੇ ਆਪਾਂ ਵੀ ਲੱਗੇ ਆ ਬਸ ਆਹੀ ਘਰ ਦੇ ਕੰਮ ਕਰ ਲਏ ਆ ਥੋੜੇ ਜਿਹੇ ਕਰਕੇ, ਥੋੜੇ ਜਿਹੇ ਆਪਣੇ ਹੁਣ ਰਹਿੰਦੇ। ਤੇ ਚਲੋ ਜੀ, ਤੁਹਾਨੂੰ ਮੈਂ ਬਾਜ ਨੂੰ ਮਿਲਾ ਦਿੰਦੀ ਹਾਂ। ਮਿਲੋ ਜੀ ਬਾਜ ਨੂੰ।
ਮਮਾ ਜੀ।
ਸਤਿ ਸ਼੍ਰੀ ਅਕਾਲ ਕਰ ਦੋ ਪੁੱਤ।
ਕਾਕਾ ਜੀ, ਅਗਲੀ ਵੀਡੀਓ ਚ ਮਿਲਦੇ ਗਾਇਸ।
ਮੇਰੀ ਬੂੰਗੜੀ ਕਿਆ ਕਰਕੇ ਆਈ ਹੈ ਹੁਣ?
ਮੈਂ ਤਾਂ ਚੀਜ਼ ਵਾਦੇ ਰੋਂਦਾ ਹੈ, ਕਦ ਦਾ ਕਦਾ ਵੀ ਤਾਂ ਰੋਂਦਾ ਹੈ।
ਆ ਜਾਣਾ ਉਹਨੇ, ਨੀਨੀ ਕਰਦੀ ਉਹ।
ਨਿੰਨੀ ਦਾ ਕਰ ਲਈ, ਅੰਨੀ ਜਲਦੀ ਵੀ ਉੱਠ ਗਈ ਹੋਣੀ।
ਕੋਈ ਨਾ, ਆ ਜਾਂਦੀ ਆ।
ਪੰਜ ਪੰਜ ਘੰਟੇ ਤਾਂ ਹੋ ਗਏ।
ਬੱਲੇ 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 ਬੱਲੇ, ਦਸ ਘੰਟੇ। ਤੇ
ਚਲੋ ਦੀਪ ਨੂੰ ਮਿਲੋ ਹੁਣ ਜਾ ਕੇ।
ਕਿਹਨੂੰ ਮਿਲੋ ਜੀ ਜਾ ਕੇ?
ਦੀਪ ਨੂੰ।
ਮਨਦੀਪ ਨੂੰ ਮਿਲੋ ਜੀ ਜਾ ਕੇ। ਆਪਾਂ ਆਏ ਹੋਏ ਜੀ ਵੀਰੇ ਕੋਲ ਮੱਝ ਦੇਖਣ ਵਾਸਤੇ, ਤੇ ਆਪਣੇ ਕੋਲ ਮੱਝਾਂ ਦਾ ਦੁੱਧ ਥੋੜਾ ਜਿਹਾ ਗਿਆ ਸੀ ਘੱਟ, ਤੇ ਇੱਧਰ ਵੀਰੇ ਉਹਨਾਂ ਨੇ ਇੱਧਰ ਮੱਝਾਂ ਚੋ ਤਾਂ ਲਿੱਤੀਆਂ।
ਇੱਕ ਅੱਧੀ ਤਾਂ ਰੋਕੀ ਵੀ ਆਪਣੀ ਬਾਕੀ
ਅਸੀਂ ਆਉਣ ਨੂੰ ਹੋ ਗਏ ਥੋੜਾ ਜਿਹਾ ਲੇਟ, ਤੇ ਦੋ ਮੱਝਾਂ ਵੀਰੇ ਉਹਨਾਂ ਨੇ ਫਿਰ ਵੀ ਰੋਕ ਕੇ ਰੱਖੀਆਂ ਚੋਣ ਤੋਂ।
ਕਿੰਨੀਆਂ
ਤੇ ਚਲੋ ਜੀ, ਫਿਰ ਹੁਣ ਆਪਾਂ ਦੇਖਦੇ ਜੀ ਚੋ ਕੇ। ਤੇ ਮਾਰਨ ਨੂੰ ਆਉਂਦੀ ਆ।
ਹੂੰ ਕਿਹੜੀ ਮੱਝ ਕਹਿੰਦਾ ਸੀ?
ਆਹ ਵਾਲੀ ਹੋਈ ਆ ਵੀ।
ਆ ਬੋਲੋ ਜੀ।
ਹਾਂ, ਤੇ ਬਾਕੀ ਇੱਧਰ ਵੀ ਖੜੀਆਂ, ਬਾਕੀ ਤਾਂ ਵੀਰੇ ਉਹਨਾਂ ਨੇ ਲਈਆਂ ਚੋ ਸਾਰੀਆਂ ਮੱਝਾਂ। ਹਾਂਜੀ, ਦੇਖਦੇ ਆ ਹੁਣ ਚੋ ਕੇ ਵੀ ਗੱਲ ਬਣਦੀ ਹੈ ਜਾਂ ਨਹੀਂ।
ਆ ਲੈ ਮੈਂ।
ਹਮ, ਡਰਦੀ ਨਹੀਂ ਹੈ ਨਾ, ਡਰਦੀ ਹੈ।
ਹਾਂ, ਉਹ ਵੀ ਵਧੀਆ ਹੈ ਨਾ। ਲੋ ਜੀ ਵੀਰਾ, ਲੱਗੇ ਮੱਝ ਚੋਣ ਦੀ ਤਿਆਰੀ ਕਰਨ ਤੇ ਕਟਰੂ ਨੂੰ ਲੱਗੇ ਵੇ ਦੁੱਧ ਚੰਗਾਉਣ। ਉਹਦੇ ਬਾਅਦ ਸਾਡੇ ਸੰਧੂ ਸਾਹਿਬ ਖੜੇ ਤਿਆਰੀ ਕਰੀ ਟਰਾਈ ਕਰਨ ਵਾਸਤੇ ਵੀ ਚੋ ਕੇ ਦੇਖਣੀ ਮੱਝ।
ਤੁਸੀਂ ਸਾਰੇ ਲੈ ਆਏ ਹੋਣੇ ਮੱਝਾਂ।
ਰੋਜ਼ ਰੋਜ਼ ਆਉਂਦੀਆਂ,
ਹਾਂ, ਤੁਸੀਂ ਕੱਲ੍ਹ ਦਾ ਕਹਿੰਦੇ ਸੀ ਹੁਣ ਹੋ ਗਏ।
ਰੋਜ਼ ਆਉਂਦੀਆਂ ਰੋਜ਼ੇ।
ਹਾਂ,
ਅੱਜ ਵੀ ਚਾਰ ਵੇਚੀਆਂ ਹੁਣ ਤਾਂ ਜੀ ਵੇਚੀਆਂ। ਬਹਿ ਜਾਓ, ਬਹਿ ਜਾਓ, ਬੈਠੋ ਜੀ।
ਚਲੋ ਜੀ, ਆ ਚੱਕੋ ਬਾਲਟੀ।
ਵੀਰੇ ਨੂੰ ਮਾੜਾ ਪਰਾਂ ਨੂੰ ਕੱਟੀ ਆ।
ਕੁੱਤੇ ਪਾਲਦੇ ਹਾਂ ਤੁਸੀਂ।
ਦੋ ਤਾਂ ਹੈਗੇ ਆ ਆਪਣੇ ਬੈਸਟ ਟਾਈਮ। ਧਾਰ ਕਿੱਦਾਂ ਇਹਦੀ?
ਹਲਕੀ ਜਿਹੀ ਪਿਆਰੀ ਹੈ।
ਬੋਲੀ ਆ ਦਵਾਈ। ਹਾਂ, ਨਾ ਨਾ, ਦਵਾਈ ਬੋਲੀ।
ਨਹੀਂ, ਐ ਨਹੀਂ ਲੱਗਦੀ ਮੈਨੂੰ ਤਾਂ। ਬਾਕੀ ਸਾਰੀਆਂ ਮੱਝਾਂ ਚੋਲੀਆਂ ਨੇ।
ਬਹੁਤ ਆਉਂਦੀ ਤੁਹਾਨੂੰ ਬਾਅਦ ਚੋਂ ਥੋੜਾ ਚੋਲੀ ਤਾਂ ਆਓ
ਕਿਹੜੀ? ਉਹ ਵੀ ਚੋਲੀ।
ਸਵੇਰੇ ਕਿੰਨੇ ਕੁ ਵੇਲੇ ਚੱਲਨੇ ਵੀਰੇ?
ਤੁਮਾ ਬਸ ਮਾਰ ਦਾ ਰਾਮ ਮੈਂ ਤੁਮਾ
ਚੋਲਣ ਦੇ ਵੀਰੇ ਨੂੰ ਤਾਂ ਦੇਖ ਲਈ ਧਾਰ ਮਾਰ ਕੇ।
ਇਹ ਦਵਾਈ ਉਹ ਬਾਹਰ ਪਿਆ ਬੈਠੇ ਆ, ਉਹ ਲੱਤ ਚੱਕ ਕੇ ਤਾਂ ਨਹੀਂ ਬੈਠੇ ਆ। ਆਹੋ,
ਵੀਰੇ ਮੈਨੂੰ ਵੀ ਸਿਖਾ ਦਿਓ ਧਾਰ ਕੱਢਣੀ ਯਾਰ, ਸੱਚੀ
ਮੈਂ ਸੁਣਾਉਂਗਾ
ਸਿਖਾ ਦੇ ਵੀਰੇ ਯਾਰ। ਇਹ ਇਕੱਲੀ ਅਲਝਦੀ ਬਹੁਤ ਆ, ਮੈਂ ਫਿਰ ਨਾਲ ਲੱਗ ਕੇ ਦੋ ਜਣਿਆਂ ਦਾ ਕੰਮ ਛੇਤੀ ਨਿਬੜ ਜੇ ਕਰੂਗਾ।
ਇਹਨੂੰ। ਇਹ ਚੀਜ਼ਾਂ ਨਾ ਸ਼ੌਂਕ ਨਾਲ ਸਿੱਖਣੀ, ਜਦ ਮਨ ਤੇ ਹੋ ਗਿਆ ਨਾ ਵੀ ਹਾਂ ਸ਼ੌਂਕ ਆ ਸਾਨੂੰ, ਸ਼ੌਂਕ ਦੇ ਕਰ,
ਇਹ ਤਾਂ ਹੈਗਾ, ਇਹ ਤਾਂ ਇਹ ਤਾਂ ਮੰਨਦਾ ਮੈਂ ਤੁਹਾਡੀ ਗੱਲ।
ਸ਼ੌਂਕ ਨਾਲ।
ਮੈਂ ਤਾਂ ਮਜਬੂਰੀ 'ਚ ਸਿੱਖਣੀ ਆ, ਸਿੱਖਣੀ ਮਨ ਨਾਲ ਆਹੀ ਵੀ ਕੰਮ ਨਹੀਂ।
ਨਹੀਂ ਨਹੀਂ, ਜੇ ਤੈਨੂੰ ਸ਼ੌਂਕ ਹੋਊਗਾ ਅੰਦਰੋਂ ਤੇਰਾ ਉਤਸ਼ਾਹ ਹੋਊਗਾ ਤਾਂ ਹੀ ਆ।
ਮੈਨੂੰ ਡਰ ਲੱਗਦਾ ਜਦ ਜਿੱਦਾਂ ਹੁਣ ਮੈਂ ਹੱਥ ਪਾਉਣਾ, ਇਹੀ ਪਰੇ ਕਰ ਦਿੰਦੀ ਮੈਨੂੰ ਵੀ ਹਟ ਜਾ ਹਟ ਜਾ, ਵੀ ਇਹਨੇ ਦੁੱਧ ਚੜਾ ਲੈਣਾ।
ਹਾਂ, ਹੁਣ ਦੇਖੋ ਮੂਜੀ ਦੀ ਚੁਆਈ ਦੇਖੋ ਕਿੰਨੀ ਘੈਂਟ ਆ।
ਉਹ ਤਾਂ ਹੈਗਾ, ਉਹ ਤਾਂ ਮੰਨਦਾ।
ਮੈਂ ਇਹਨੂੰ ਪਤਾ ਲੱਗਦਾ ਵੀ ਮੈਂ ਚੋਂਦਾ ਕਿ ਨਹੀਂ ਚੋਂਦਾ।
ਇਹ ਗੂਠਾ ਰੱਖਦੀ ਹੈ ਵਿੱਚ ਆਏ।
ਉਹ ਸਿੱਧੀ ਜਾਂਦੇ ਆਪਾਂ, ਉਹਦਾ ਕੋਈ ਫਾਇਦਾ ਨਹੀਂ।
ਮੇਰੇ ਤੇ ਚੋਏ ਗੁੱਠੇ ਨਾਲ ਹੁੰਦੀ ਆ। ਮਾੜਾ ਜਿਹਾ ਮੂਰੇ ਪੀ ਕੇ ਮੂਰੇ ਨੂੰ ਘੇਰ ਦੋ।
ਇੱਕ ਮਿੰਟ ਮੈਂ ਕਰਦਾ। ਏ ਲਾ ਆ ਜਾ, ਆ ਜਾ, ਬਹਿ ਜਾ।
ਦੂਜੀ ਮੱਝ ਲੱਗੇ ਜੀ ਆਪਾਂ ਚੋਕੇ ਦੇਖਣ,
ਹਾਏ ਹਾਏ,
ਉਹ ਮਾਰ ਦੇ ਚੱਕਰ ਤੇ
ਧਾਰ ਦੇਖਣੀ ਹੈ ਇਹਦੀ।
ਹੋਰ ਨਾ ਤੋੜਦੀ ਮੇਰਾ।
ਹਟ
ਰਹਿਣ ਦੋ ਬਸ, ਰਹਿਣ ਦੇ ਵੀਰੇ, ਤੂੰ ਰਹਿਣ ਦੇ।
ਖਾਨੀ ਰਹੀ ਉਹ ਚੋਲੀ ਪਹਿਲਾਂ,
ਕੋਈ ਵੀ ਕਰਕੇ ਆ।
ਹੁਣ ਚੋਈ ਵੀ ਕਰਕੇ ਕਰਦੀ ਉਹ।
ਉਹ ਚੋਲੀ ਪਹਿਲਾਂ ਤਾਂ ਨਹੀਂ ਖੜ ਰਹੀ।
ਲੈ ਬਾਈ, ਆਪਾਂ ਆਪਾਂ ਇਹਦੇ ਮੱਝ ਦੇਖਣ ਵਾਸਤੇ ਗੁਰਪ੍ਰੀਤ ਵੀ ਮਿਲ ਗਿਆ ਆਪਾਂ ਨੂੰ।
ਆਓ ਡਾਕਟਰ ਸਾਹਿਬ, ਕਿਆ ਹਾਲ ਹੈ ਵੀਰੇ?
ਨਹੀਂ, ਠੀਕ ਨਹੀਂ ਹੈ।
ਕਿਰਪਾ ਤੁਹਾਡੀ ਮਾਲਕੋ, ਤੁਸੀਂ ਸੁਣਾਓ। ਬੈਠੋ ਪ੍ਰਧਾਨ।
ਮੈਂ ਬੈਠਾ ਨਹੀਂ, ਮੈਂ ਤਾਂ ਲਾ ਰਿਹਾ।
ਇਹ ਕਿੱਥੇ ਬੈਠਦਾ ਮੁੰਡਾ?
ਕਾਮਾ ਮੁੰਡਾ ਹੈ।
ਹਾਂ, ਸਹੀ ਗੱਲ ਹੈ। ਲੈ ਬਾਈ, ਆਪਾਂ ਆਪਾਂ ਇਹਦੇ ਮੱਝ ਦੇਖਣ ਵਾਸਤੇ ਗੁਰਪ੍ਰੀਤ ਵੀ ਮਿਲ ਗਿਆ ਆਪਾਂ ਨੂੰ।
ਆਓ ਡਾਕਟਰ ਸਾਹਿਬ, ਕਿਆ ਹਾਲ ਹੈ ਵੀਰੇ?
ਨਹੀਂ, ਠੀਕ ਨਹੀਂ ਹੈ।
ਕਿਰਪਾ ਤੁਹਾਡੀ ਮਾਲਕੋ, ਤੁਸੀਂ ਸੁਣਾਓ। ਬੈਠੋ ਪ੍ਰਧਾਨ।
ਮੈਂ ਬੈਠਾ ਨਹੀਂ, ਮੈਂ ਤਾਂ ਲਾ ਰਿਹਾ।
ਇਹ ਕਿੱਥੇ ਬੈਠਦਾ ਮੁੰਡਾ?
ਕਾਮਾ ਮੁੰਡਾ ਹੈ।
ਹਾਂ, ਸਹੀ ਗੱਲ ਹੈ। ਆਪਾਂ ਵੀਰੇ ਨਾਲ ਕਰਦੇ ਹੁਣ ਗੱਲ, ਕਰੀਏ ਰੇਟ ਰੂਟ ਤੇ ਮੱਝਾਂ ਲਈ ਆਪਾਂ ਨੇ ਦੇਖ।
ਵੀਰਾ ਟੀਕਾ ਲੱਗ ਗਿਆ ਲਵਾਉਣ ਮੱਝ ਦੇ।
ਗੁਰਪ੍ਰੀਤ ਆਈ ਹੈ ਤੇ ਹਮ ਸਹੀ ਗੱਲ ਹੈ।
ਗੁਰਪ੍ਰੀਤ ਆ ਗਿਆ ਨਾ, ਟੀਕਾ ਲਵਾਉਣ ਲੱਗਿਆ।
ਤੇ ਚਲੋ ਬਾਕੀ ਕਰਦੇ ਆਪਾਂ ਗੱਲਬਾਤ ਰੇਟ ਦੀ। ਤੇ
ਤੇ ਅੱਜ ਭੇਜ ਦੂੰਗਾ ਵੀਰਾ ਕਿ ਕੱਲ ਨੂੰ ਮੰਗਾਉਂਗੀ?
ਗੱਲ ਕਰੀਏ ਪਹਿਲਾਂ ਆਪਾਂ, ਗੱਲ ਗੁੱਲ ਤਾਂ ਕਰੀਏ ਵੀਰੇ।
ਗੱਲ ਤਾਂ ਕੋਈ ਚੱਕਰ ਨਹੀਂ ਹੈਗਾ, ਉਹ ਤਾਂ ਕੋਈ ਮਸਲਾ ਨਹੀਂ ਹੈਗਾ।
ਹਮ ਵੀਰੇ ਨੂੰ ਤਾਂ ਅੱਜ ਹੀ ਭੇਜ ਦੇਣਾ, ਪਰ ਅੱਜ ਨਹੀਂ, ਅਸੀਂ ਖਾਲੀ ਥਣ ਨਹੀਂ ਲੈ ਕੇ ਜਾਣੀ, ਸਵੇਰੇ ਲੈ ਕੇ ਜਾਊਂਗੇ, ਭਰੀ ਥਾਣੀ ਲੈ ਕੇ ਜਾਊਂਗੇ।
ਕੱਲ ਨੂੰ ਲੈ ਕੱਲ ਨੂੰ ਮੰਗਾ ਲਾ ਫਿਰ। ਸਵੇਰੇ ਉਹਨੇ ਵੀਰੇ ਨੇ ਫੇਰ ਚੋਲਣੀ, ਸ਼ਾਮ ਤੱਕ ਭੇਜੂਗਾ ਵੀਰਾ, ਕੱਲ ਨੂੰ ਸ਼ਾਮ ਤੱਕ।
ਹਾਂ, ਕੋਈ ਨਾ, ਦੇਖ ਲੈਂਦੇ ਹਾਂ।
ਠੀਕ ਹੈ ਨਾ?
ਕੋਈ ਨਾ ਜੀ, ਤੁਸੀਂ ਹੁਣ ਬਣੇ ਰਹੋ ਆਪਣਾ ਬਲੌਗ ਦੇ ਨਾਲ ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ।